ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆ ਦੇਖੋ, ਅੱਜ ਮੈਨੂੰ ਇਹ ਛੋਟਾ ਜਿਹਾ ਇਹ ਬੱਚਾ ਮਿਲਿਆ। ਇਹ ਮੈਂ ਜਦੋਂ ਗੇਟ ਬੰਦ ਕਰਨ ਜਾ ਰਹੀ ਸੀ, ਉੱਥੇ ਬੈਠਾ ਸੀਗਾ, ਛੋਟਾ ਜਿਹਾ, ਬਿਲਕੁਲ ਕਾਟੋ ਦਾ ਗਲੈਰੀ ਦਾ ਬੱਚਾ ਗਾ ਇਹ। ਓਏ ਦੇਖ ਤਾਂ ਲੈ, ਇੱਧਰ ਨੂੰ ਮੂੰਹ ਕਰ, ਮੈਨੂੰ ਐ ਵੀ ਕਿਤੇ ਭੱਜ ਨਾ ਜਾਵੇ। ਛੋਟਾ ਬਾਹਲਾ ਗਾ ਹਨਾ, ਵੀ ਕਿਤੇ ਇਹਨੂੰ ਕੋਈ ਖਾ ਖੂ ਗਿਆ ਫਿਰ ਔਖਾ ਹੋ ਜਾਊਗਾ। ਤੇ ਹੁਣ ਇਹਨੂੰ ਖਵਾ ਪਿਆ ਕੇ ਦੇ ਦਿਆ ਕੁਛ ਨਾ ਕੁਛ ਨਾ, ਵੀ ਕੀ ਖਾਊਗਾ ਇਹ। ਆ ਲੈ, ਓਏ ਹੋਏ ਹੋਏ ਹੋਏ, ਕੁਛ ਨਹੀਂ, ਅਜੇ ਤਾਂ ਡਰਿਆ ਬੈਠਾ, ਸਹਿਮਿਆ ਬੈਠਾ ਗਾ। ਖੁਸ਼ੀ ਨੂੰ ਬਹੁਤ ਵਧੀਆ ਲੱਗਿਆ। ਖੁਸ਼ੀ ਦੇਖ, ਸੋਹਣਾ ਨਾ ਇਹ, ਹੈ ਨਾ? ਰੱਖੀਏ।
ਇਹਦੇ ਪੂਛ ਮੈਨੂੰ ਬਹੁਤ ਸੋਹਣੀ ਲੱਗੀ ਆ।
ਪੂੰਛ ਸੋਹਣੀ ਲੱਗੀ ਇਹਦੀ ਹੈ। ਦੇਖੀ ਛੋਟਾ ਜਿਹਾ ਮੂੰਹ ਹਨਾ, ਕਿਊਟ ਨੇ ਨਾ ਅੱਖਾਂ, ਦੇਖ ਮੂੰਹ ਦੇਖੀ।
ਇਹਦੀ ਅੱਖਾਂ ਕਿੰਨੀਆਂ ਕਿਊਟ ਨੇ। ਹਾਂ, ਬਾਂਦਰ ਆ ਆਹ।
ਓਏ ਗਲੈਰੀ ਦਾ ਬੱਚਾ ਆ ਜਾ।
ਹਾਏ ਹਾਏ,
ਨਹੀਂ ਛੱਡਦੇ, ਨਹੀਂ ਨੀਚੇ ਨਹੀਂ ਛੱਡਦੇ। ਦੇਖਿਓ ਕਿੰਨਾ ਸੋਹਣਾ ਹਨਾ। ਆਏ ਹਾਏ ਹਾਏ ਹਾਏ, ਹੈਲੋ।
ਦੰਦੀ ਤਾਂ ਵੱਢਦਾ ਨਹੀਂ ਨਾ?
ਨਹੀਂ, ਦੰਦੀ ਨਹੀਂ ਵੱਢਦਾ ਇਹ, ਛੋਟਾ ਬਾਹਲਾ ਨਾ, ਛੋਟਾ ਹਜੇ ਇਹ ਪੁੱਤ।
ਇਹਦੇ ਪੂੰਛ ਛੇੜ ਸਕਦੀ ਆ?
ਛੇੜ ਲਓ, ਛੇੜ ਲਓ, ਪੂੰਛ ਛੇੜ ਲਓ। ਆ ਦੇਖ ਲਓ, ਸੋਹਣਾ ਨਾ।
ਆਇਆ।
ਟੋਏ ਨਹੀਂ, ਇਹ ਜਿਉਂਦਾ ਜਾਗਦਾ ਬੱਚਾ, ਇੱਕ ਛੋਟਾ ਜਿਹਾ ਗਲੈਰੀ ਦਾ ਬੱਚਾ ਇਹ ਵਿਚਾਰਾ ਸਹਿਮਿਆ ਬੈਠਾ ਗਾ ਹਨਾ, ਆਪਦੀ ਮੰਮੀ ਤੋਂ ਅੱਡ ਹੋ ਗਿਆ ਇਹ, ਪੇੜ ਤੋਂ ਗਿਰ ਗਿਆ ਹੋਣਾ ਸ਼ਾਇਦ।
ਨਾਨੀ ਕੀ ਬੱਚੀ, ਮੰਮੀ, ਨਾਨੀ।
ਇਹ ਤਾਂ ਮੈਨੂੰ ਕੁਛ ਕੁ ਦਿਨਾਂ ਦਾ ਹੀ ਲੱਗਦਾ। ਹਾਏ, ਅੱਖਾਂ ਭਰ ਲੀਆਂ, ਰੋਣ ਲੱਗ ਗਿਆ। ਮੰਮੀ ਕੋਲ ਜਾਣਾ ਨੇ ਆਪਦੀ ਕੋਲ। ਦੇਖੋ ਹੈ, ਪੈਰ ਦੇਖਿਓ। ਹੈਲੋ, ਚੁੱਪ ਚੁੱਪ ਬੈਠਾ, ਕਿੰਨਾ ਕਿਊਟ ਜਿਹਾ ਮੂੰਹ ਆ। ਹੁਣ ਇਹਨੂੰ ਭੁੱਖ ਲੱਗੀ ਹੋਊਗੀ, ਇਹਨੂੰ ਕੁਛ ਖਵਾ ਕੇ ਦੇਖਦੇ ਹਾਂ ਆਪਾਂ। ਖੁਸ਼ੀ ਰੱਖਣਾ ਓਏ, ਰੱਖੀ ਆਪਾਂ ਇਹਨੂੰ ਛੋਟੇ ਜਿਹੇ ਨੂੰ।
ਸੋ
ਸੋਹਣਾ ਜਿਹਾ ਘਰੇ ਖੇਡਦਾ ਫਿਰੀ ਜਾਇਆ ਕਰੂਗਾ ਹਨਾ।
ਹਾਂ, ਚਾਟੇ ਦਾ ਸ਼ੁਰੂ ਹੋ ਜੇ ਉਹਦਾ ਦੋਸਤ ਆ।
ਹਾਂ ਹੈਂ,
ਇਹ ਆਹ ਨਾ ਬਲੂੰਗੜੇ ਦਾ ਬੱਚੇ ਦਾ ਦੋਸਤ ਆ। ਹਾਂ
ਅੱਛਾ, ਬਲੂੰਗੜੇ ਦੇ ਬੱਚੇ ਦਾ ਦੋਸਤ। ਬਲੂੰਗੜਾ ਤਾਂ ਆਪ ਹੁੰਦਾ ਉਹ ਛੋਟਾ ਜਿਹਾ ਬਿੱਲੀ ਦਾ ਬੱਚਾ।
ਹਾਂ, ਇਹਦਾ ਨਾਮ ਆਪਾਂ ਚੂਚਾ ਰੱਖ ਦਿੰਦੇ ਆ।
ਚੂਚਾ, ਚੂਚਾ ਰੱਖ ਲਓ।
ਹਾਂ,
ਚੂਚੇ, ਆਏ ਹਾਏ, ਕਿਵੇਂ ਹੱਥ ਪਾਈ ਬੈਠਾ ਤੂੰ, ਕਿਧਰੇ ਨਹੀਂ ਡਿੱਗਦਾ। ਦੇਖੀ ਲੈ, ਆਏ ਹਾਏ ਹਾਏ ਹਾਏ, ਕੀ ਹੋ ਗਿਆ? ਛੀ, ਕਿੱਥੋਂ ਆ ਗਿਆ ਤੂੰ? ਮੰਮਾ ਕਿੱਥੇ ਗਈ ਤੇਰੀ? ਹੈ, ਤੇਰੀ ਮੰਮਾ ਕਿੱਥੇ ਗਈ? ਓਏ ਓਏ, ਤੇਰੀ ਮੰਮਾ ਕਿੱਥੇ ਗਈ?
ਇਹਨੂੰ ਛੱਡੀ ਨਾ, ਫੇਰ ਨਾ ਆਹ ਇਹਨੂੰ ਬਿੱਲੀ ਲੈ ਕੇ ਬਿੱਲੀ।
ਕਿਉਂ? ਬਿੱਲੀ ਆਪਾਂ ਤਾਂ ਪੁੱਤ ਹਜੇ ਇਹਦੀ ਮੰਮੀ ਦੀ ਵੇਟ ਕਰਾਂਗੇ, ਜਦੋਂ ਇਹਦੀ ਮੰਮੀ ਆ ਗਈ ਉਦੋਂ ਭਜਾਵਾਂਗੇ ਇਹਨੂੰ, ਠੀਕ ਹੈ, ਇਹਦੀ ਮੰਮੀ ਕੋਲੇ।
ਨਹੀਂ ਮੰਮਾ, ਇਹਨੂੰ ਰੱਖਣਾ ਮੈਂ।
ਹੂੰ, ਕੀ ਕਰਾਂਗੇ
ਡਰੈਸ ਔਰ ਮੱਛਰ ਵਾਲੀ ਛੱਤਰੀ ਵੀ ਲੈ ਕੇ ਆਵਾਂਗੇ।
ਇਹਦੇ ਵਾਸਤੇ?
ਹਾਂ, ਔਰ ਇਹਦਾ ਛੋਟਾ ਜਿਹਾ ਕਿਚਨ ਸੈੱਟ।
ਹਾਏ, ਕਿਚਨ ਸੈੱਟ ਦਾ ਕੀ ਕਰੂਗਾ ਇਹ?
ਆਹ ਮੈਂ ਨਾ ਰੋਟੀ ਬਣਾਇਆ ਕਰੂੰ।
ਇਹਨੂੰ ਖਵਾਉਣ ਵਾਸਤੇ?
ਹਾਂ।
ਹਾਏ, ਇਹਦੀ ਮੰਮੀ ਆ ਗਈ ਜੇ ਫੇਰ ਇਹ ਤਾਂ ਵਗ ਜੂਗਾ।
ਨਹੀਂ,
ਇਹਨੂੰ ਪੁੱਛ ਲਾ ਵੀ ਤੂੰ ਰਹਿ ਜਾਏਗਾ ਸਾਡੇ ਘਰੇ, ਸਾਡੇ ਨਾਲ ਰਹਿ ਜਾਏਗਾ ਤੂੰ? ਹੈ ਓਏ। ਚਲੋ ਓਕੇ ਜੀ, ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਹਜੇ ਤਾਂ ਇਹਨੂੰ ਫਿਲਹਾਲ ਆਪਦੇ ਕੋਲ ਹੀ ਰੱਖਾਂਗੇ ਜਦੋਂ ਤੱਕ ਇਹਦੀ ਮੰਮੀ ਨਹੀਂ ਆਂਦੀ।
ਚੂਚੀ ਚੂਚੀ ਚੂਚੀ,
ਜਦੋਂ ਇਹਦੀ ਮੰਮੀ ਆ ਗਈ ਫਿਰ ਆਪਾਂ ਇਹਨੂੰ ਇਹਦੀ ਮੰਮੀ ਨਾਲ ਭੇਜ ਦਾਂਗੇ, ਕਿਉਂਕਿ ਛੋਟਾ ਬਾਹਲਾ ਹਨਾ, ਇੰਨੇ ਇੰਨੇ ਛੋਟੇ ਬੱਚੇ ਨੂੰ ਤਾਂ ਆਪਦੀ ਮੰਮੀ ਦੀ ਜ਼ਰੂਰਤ ਆ ਆਪਣੀ।
ਇਹਦੇ ਲੱਤਾਂ ਕਿੱਧਰ ਨੇ?
ਆਪਾਂ ਇਹਨੂੰ ਰੱਖ ਨਹੀਂ ਸਕਦੇ ਵਿਚਾਰੇ ਨੂੰ ਹਨਾ ਆਪਦੀ ਮਾਂ ਤੋਂ ਦੂਰ ਕਰਕੇ। ਅਤੇ ਜਦੋਂ ਤੱਕ ਇਹਦੀ ਮੰਮੀ ਨਹੀਂ ਆਉਂਦੀ ਉਦੋਂ ਤੱਕ ਮੈਂ ਇਹਦੀ ਕੇਅਰ ਕਰੂੰਗੀ। ਅਤੇ ਹੁਣ ਮੈਂ ਕੁਛ ਨਾ ਕੁਛ ਦੇਖ ਲਾਂ ਵੀ ਇਹ ਕੀ ਖਾਂਦੇ ਪੀਂਦੇ ਹੁੰਦੇ ਨੇ, ਇਹਦੇ ਦੰਦ ਦੇਖੀਏ ਹੈਗੇ ਆ ਕਿ ਨਾ, ਫਿਰ ਇਹਨੂੰ ਕੁਛ ਨਾ ਕੁਛ ਫਲ ਫਰੂਟ ਖਵਾ ਦਾਂਗੇ ਜਾਂ ਹਨਾ। ਅਤੇ ਯੂਟਿਊਬ 'ਤੇ ਸਰਚ ਕਰਕੇ ਦੇ ਦਿਆਂ ਵੀ ਇਹਨੂੰ ਹੁਣ ਖਵਾਈਏ ਕੀ ਛੋਟੇ ਜਿਹੇ ਨੂੰ। Okay, bye bye, thank you.